ਹੁਣ ਲੱਤਾਂ 'ਚ ਜਾਨ ਨਹੀਂ ਆਮ ਆਦਮੀ ਪਾਰਟੀ ਦੇ, ਨਾ ਮੁੱਖ ਮੰਤਰੀ ਦੇ, ਨਾ ਇੱਥੇ ਦੇ ਕੈਂਡੀਡੇਟ ਦੇ। ਆਪਣੀ ਹਾਰ ਨੂੰ ਦੇਖਦੇ ਹੋਏ ਅਕਾਲੀ ਦਲ ਤੋਂ ਇੰਨਾ ਘਬਰਾ ਕੇ ਝੂਠੇ ਪਰਚੇ ਕਰਨ ਤੇ ਉਤਰ ਗਏ। ਕੱਲ ਵੀ ਨੌਜਵਾਨਾਂ ਦੇ ਪਰਚੇ ਕੀਤੇ ਗਏ, ਪਰਸੋਂ ਵੀ ਪਰਚੇ ਕੀਤੇ ਗਏ, ਦਬਕੇ ਮਾਰੇ ਜਾ ਰਹੇ ਨੇ, ਸਰਕਾਰੀ ਦਬਕੇ ਮਾਰੇ ਜਾ ਰਹੇ ਨੇ, ਪ੍ਰਾਈਵੇਟ ਦਬਕੇ ਮਾਰੇ ਜਾ ਰਹੇ ਨੇ।
ਆਪਣੀਆਂ ਬੜੀਆਂ ਕੋਝੀਆਂ ਹਰਕਤਾਂ ਤੇ ਆ ਗਈ। ਇਲੈਕਸ਼ਨ ਹੁੰਦੇ ਆ, ਇਲੈਕਸ਼ਨ ਲੜੇ ਜਾਂਦੇ ਆ, ਬਾਈ ਇਲੈਕਸ਼ਨ ਹਰ ਸਰਕਾਰਾਂ ਚ ਆਉਂਦੇ ਆ, ਪਰ ਜਿਸ ਤਰ੍ਹਾਂ ਆਹ ਸਰਕਾਰ ਧੱਕੇਸ਼ਾਹੀ ਕਰ ਰਹੀ ਆ ਸਾਡੇ ਵਰਕਰਾਂ ਤੇ, ਸਾਡੇ ਸਰਪੰਚਾਂ ਤੇ, ਸਾਰਿਆਂ ਤੇ ਆ ਪਰਚੇ ਦਰਜ ਕਰਕੇ ਤਾਂ ਕਿ ਇਹਨਾਂ ਦੇ ਇਹਨਾਂ ਨੂੰ ਇਲੈਕਸ਼ਨ ਕੈਂਪੇਨ ਦੇ ਵਿੱਚ ਨਾ ਆਇਆ ਜਾਵੇ, ਡਰਾ ਬਣਾਇਆ ਜਾ ਰਿਹਾ।
ਸਿਰਫ ਇੱਕ ਸੰਕੇਤ ਦੇਣਾ ਕਿ ਸਰਕਾਰ ਤੇ ਪ੍ਰਸ਼ਾਸਨ ਆਪਣੀਆਂ ਅੱਖਾਂ ਖੋਲੇ, ਇਹ ਅਕਾਲੀ ਦਲ ਆ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਆਵਾਜ਼ ਤੇ ਪੂਰਾ ਪੰਜਾਬ ਬੰਦ ਕਰ ਦਿਆਂਗੇ।
ਬੰਦੇ ਦਾ ਦੇਖੋ ਜ਼ਿੰਦਗੀ ਖਰਾਬ ਕਰਨ ਦਾ ਮਸਲਾ ਹੁੰਦਾ, ਪਰਚਾ ਕਰਕੇ ਅਗਲੇ ਨੂੰ ਸਾਰੀ ਉਮਰ ਲਈ ਦਾਗੀ ਕਰ ਦਿੰਦੇ ਆ। ਤੇ ਮੈਨੂੰ ਲੱਗਦਾ ਵੀ ਜਿੰਨੇ ਇਹ ਸਰਕਾਰ 'ਚ ਪਰਚੇ ਨਜਾਇਜ਼ ਹੋਏ ਆ, ਲੋਕਾਂ ਨੂੰ ਡਰਾਉਣ ਲਈ, ਲੋਕਾਂ ਨੂੰ ਧਮਕਾਉਣ ਲਈ, ਲੋਕਾਂ ਨੂੰ ਘਰੇ ਬਿਠਾਉਣ ਲਈ, ਓਨੇ ਪਰਚੇ ਕਦੀ ਕਿਸੇ ਨੇ ਦਿੱਤੇ ਨਹੀਂ ਸੀਗੇ।
ਮੁੱਖ ਮੰਤਰੀ ਦੇ ਇਹੋ ਜਿਹੇ ਹਾਲਾਤ ਨੇ, ਇੰਨੀ ਪੈਲਸ ਦੇ ਵਿੱਚ ਲੋਕ ਨਹੀਂ ਸੀ ਜਿੰਨੇ ਪੁਲਿਸ ਸੀ। ਪੰਜਾਹ ਬੰਦਿਆਂ ਨੂੰ ਸੰਬੋਧਨ ਕਰਕੇ ਮੁੱਖ ਮੰਤਰੀ ਚਲਿਆ ਗਿਆ।
ਕਹਿੰਦੇ ਕਿ ਹੁਣ ਪਰਚੇ ਨਹੀਂ ਹੁੰਦੇ, ਤੁਸੀਂ ਕਹਿ ਰਹੇ ਹੋ ਪਰਚੇ। ਉਹ ਕੱਲ ਦਾ ਬਿਆਨ ਦੀ ਮੈਂ ਗੱਲ ਕਰ ਰਿਹਾ।
ਉਹਨੂੰ ਡਿਟੇਲ ਜਲਦੀ ਨਸ਼ਰ ਵੀ ਕਰ ਦਿਆਂਗੇ। ਜਿਹੜੇ ਨੌਜਵਾਨਾਂ ਨੂੰ ਤੰਗ ਪਰੇਸ਼ਾਨ ਕਰਿਆ ਜਾ ਰਿਹਾ, ਪਰਚੇ ਕੀਤੇ ਜਾ ਰਹੇ ਨੇ, ਜਲਦੀ ਡਿਟੇਲ ਵੀ ਦੇ ਦਿਆਂਗੇ ਪੀਸੀ।
ਯਾਰ ਬਾਈ ਤੋਂ ਬਾਅਦ ਆ ਜਿੱਤੇ ਆ, ਬਾਨਵੇਂ ਐਮਐਲਏ ਬਣੇ ਆ, ਉਸ ਤੋਂ ਬਾਅਦ ਜਿੰਨੇ ਬਾਈ ਇਲੈਕਸ਼ਨ ਆਏ ਆ, ਇਹਨਾਂ ਦਾ ਆਮ ਆਦਮੀ ਘਰ ਦਾ ਬੰਦਾ ਕਿਹੜਾ ਸੀ ਆ? ਮਤਲਬ ਕਿ ਗਿੱਦੜਬਾਹਾ ਆਮ ਆਦਮੀ ਸੀ ਜਾਂ ਤਰਨਤਾਰਨ ਆਮ ਆਦਮੀ ਸੀ ਜਾਂ ਜਿਹੜੇ ਹੋਰ ਆ ਆਪਣਾ ਚੱਬੇਵਾਲ ਆਮ ਆਦਮੀ ਸੀ? ਕਿਉਂਕਿ ਇਹਨਾਂ ਕੋਲ ਆ ਕੋਈ ਮਤਲਬ ਕਿ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੂੰ ਡਰਾ ਧਮਕਾ ਕੇ ਇਲੈਕਸ਼ਨ ਲੜਾ ਰਹੇ ਆ।
ਮੁੱਖ ਮੰਤਰੀ ਇਤਿਹਾਸ ਦਾ ਸਭ ਤੋਂ ਝੂਠਾ ਮੁੱਖ ਮੰਤਰੀ ਆ, ਤੇ ਮੁੱਖ ਮੰਤਰੀ ਦੇ ਪੱਲੇ ਕੀ ਰਹਿ ਗਿਆ? ਸਾਰੀ ਸਰਕਾਰ ਤਾਂ ਕੇਜਰੀਵਾਲ ਐਂਡ ਕੰਪਨੀ ਚਲਾਈ ਜਾਂਦੀ ਆ। ਜਿਵੇਂ ਹੁੰਦੀ ਸੀ ਬੰਬੇ ਡੀ ਕੰਪਨੀ ਹੁੰਦੀ ਸੀ, ਉਰੇ ਕੇ ਕੰਪਨੀ ਆ। ਕੇਜਰੀਵਾਲ ਕੰਪਨੀ ਪੰਜਾਬ ਨੂੰ ਲੁੱਟ ਕੇ ਖਾ ਰਹੀ ਆ। ਮੁੱਖ ਮੰਤਰੀ ਅੰਦਰ ਵੜ ਕੇ ਤਾਂ ਧਾਹਾਂ ਮਾਰ ਕੇ ਰੋਂਦਾ, ਕਿਉਂਕਿ ਉਹਦੇ ਪੱਲੇ ਕੱਖ ਨਹੀਂ। ਉਹਨੂੰ ਰੋਜ਼ ਦਬਕਾ ਦੇਂਦੇ, ਤੈਨੂੰ ਬਦਲ ਦਿਆਂਗੇ।
ਜੇ ਇਹਨੂੰ ਐਡਾ ਸੁਖਬੀਰ ਸਿੰਘ ਬਾਦਲ ਕਹਿ ਦਿੰਦੇ ਵੀ ਅਕਾਲੀ ਦਲ ਖਤਮ ਹੋ ਗਿਆ, ਜੇ ਇਹਨੂੰ ਇੰਨਾ ਹੀ ਜੇ ਡਰ ਆ ਤੇ ਤਾਂ ਹੀ ਨਾ ਲੈਂਦਾ ਨਾ, ਜੇ ਨਹੀਂ ਡਰ ਤਾਂ ਕਿਉਂ ਘਬਰਾਉਂਦਾ ਸਰਦਾਰ?
ਸੀਟ ਪੱਕੀ ਹੁੰਦੀ ਤਾਂ ਫਿਰ ਅਕਾਲੀ ਦਲ ਦੇ ਬੰਦਿਆਂ ਨੂੰ ਪੱਟ ਕੇ ਨਾ ਉਧਰ ਲਿਆਇਆ ਜਾਂਦਾ। ਆ ਜਿਹੜੇ ਬੇਈਮਾਨੀ ਕਰਕੇ ਗਏ ਨੇ, ਲੋਕ ਵੀ ਸਿਖਾਉਣਗੇ, ਦੱਸਣਗੇ ਕਿ ਬੰਦਾ ਵੱਡਾ ਨਹੀਂ ਹੁੰਦਾ, ਪਾਰਟੀ ਵੱਡੀ ਹੁੰਦੀ ਆ। ਉਹੀ ਪਾਰਟੀ ਸੀ ਜਿਹਨੇ ਤਿੰਨ ਵਾਰ ਐਮਐਲਏ ਬਣਾਇਆ ਸੀ, ਤੇ ਉਹੀ ਪਾਰਟੀ ਆ ਜਿਹਨੇ ਅੱਜ ਹਰਮੀਤ ਸੰਧੂ ਦੀਆਂ ਲੱਤਾਂ ਕੰਬਣ ਲਾਈਆਂ ਹੋਈਆਂ ਨੇ, ਤੇ ਉਹੀ ਹਰਮੀਤ ਸੰਧੂ ਅੱਜ ਪਿੰਡਾਂ ਦੇ ਵਿੱਚ ਦਬਕੇ ਮਾਰਦਾ ਫਿਰਦਾ।
ਅੱਜ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਗਾਲਾਂ ਕੱਢਦੇ ਸੀਗੇ, ਕਹਿੰਦੇ ਸੀਗੇ ਵੀ ਟੋਪੀਆਂ ਵਾਲਿਆਂ ਤੇ ਵਿਸ਼ਵਾਸ ਨਾ ਕਰਿਓ, ਤੇ ਅੱਜ ਕੀ ਗੱਲ, ਕਿਹੜੀ ਵਾਸ਼ਿੰਗ ਮਸ਼ੀਨ 'ਚ ਪਾਤਾ ਹਰਮੀਤ ਸਿੰਘ ਨੂੰ ਤੇ ਕਿਹੜੀ ਵਾਸ਼ਿੰਗ ਮਸ਼ੀਨ 'ਚ ਪਾਤਾ ਭਗਵੰਤ ਸਿੰਘ ਮਾਨ ਨੂੰ ਜਾਂ ਕੇਜਰੀਵਾਲ ਨੂੰ ਜਾਂ ਸਿਸੋਦੀਆ ਨੂੰ, ਵੀ ਜਿਹੜੇ ਅੱਜ ਉਹ ਚੰਗੇ ਹੋ ਗਏ।
ਤਰਨਤਾਰਨ ਦੇ ਵਿੱਚ ਆ ਤੇ ਤਰਨਤਾਰਨ ਜਿਮਨੀ ਚੋਣ ਦਾ ਐਲਾਨ ਹੋਇਆ ਤੇ ਉਸ ਤੋਂ ਬਾਅਦ ਦੇ ਵਿੱਚ ਬਹੁਤ ਕੁਝ ਦਿਖਾਈ ਦੇ ਰਿਹਾ ਤਰਨਤਾਰਨ ਦੇ ਵਿੱਚ, ਕਿਧਰੇ ਪ੍ਰੋਟੈਸਟ, ਕਿਧਰੇ ਚੋਣ ਰਣਨੀਤੀਆਂ। ਤਰਨਤਾਰਨ ਦੇ ਝਬਾਲ ਵਾਲੇ ਰਸਤੇ ਨੂੰ ਜਾਂਦਿਆਂ ਉਸ ਚੌਂਕ ਦੇ ਵਿੱਚ ਆ ਜਿਹਦੇ ਲਾਗੇ ਹੀ ਹਰਮੀਤ ਸਿੰਘ ਸੰਧੂ ਦਾ ਘਰ ਆ, ਇੱਕ ਪਾਸੇ ਅਕਾਲੀ ਦਲ ਬਾਦਲ ਦਾ ਦਫ਼ਤਰ ਆ। ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਇਸ ਟਾਈਮ ਦੇ ਉੱਤੇ ਧਰਨੇ ਤੇ ਬੈਠੀ ਆ। ਕਾਰਨ ਕੀ ਆਪਾਂ ਜਾਣਦੇ ਆ। ਸਾਡੇ ਨਾਲ ਯੂਥ ਆਗੂ ਸਰਬਜੀਤ ਸਿੰਘ ਝਿੰਜਰ ਆ। ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਅੱਛਾ, ਵੋਟਾਂ ਤੋਂ ਹਟ ਧਰਨਾ ਲਾਉਣਾ ਪੈ ਗਿਆ, ਕਾਰਨ ਕੀ ਸੀ?
ਪੁਲਿਸ ਦੀ ਗੁੰਡਾਗਰਦੀ, ਤਰਨਤਾਰਨ ਪੁਲਿਸ ਦੀ ਗੁੰਡਾਗਰਦੀ ਸਰੇਆਮ। ਇੱਥੇ ਹੁਣ ਲੱਤਾਂ 'ਚ ਜਾਨ ਨਹੀਂ ਆਮ ਆਦਮੀ ਪਾਰਟੀ ਦੇ, ਨਾ ਮੁੱਖ ਮੰਤਰੀ ਦੇ, ਨਾ ਇੱਥੇ ਦੇ ਕੈਂਡੀਡੇਟ ਦੇ। ਆਪਣੀ ਹਾਰ ਨੂੰ ਦੇਖਦੇ ਹੋਏ ਅਕਾਲੀ ਦਲ ਤੋਂ ਇੰਨਾ ਘਬਰਾ ਕੇ ਝੂਠੇ ਪਰਚੇ ਕਰਨ ਤੇ ਉਤਰ ਗਏ। ਕੱਲ ਵੀ ਨੌਜਵਾਨਾਂ ਦੇ ਪਰਚੇ ਕੀਤੇ ਗਏ, ਪਰਸੋਂ ਵੀ ਪਰਚੇ ਕੀਤੇ ਗਏ। ਦਬਕੇ ਮਾਰੇ ਜਾ ਰਹੇ ਨੇ, ਸਰਕਾਰੀ ਦਬਕੇ ਮਾਰੇ ਜਾ ਰਹੇ ਨੇ, ਪ੍ਰਾਈਵੇਟ ਦਬਕੇ ਮਾਰੇ ਜਾ ਰਹੇ ਨੇ। ਗਲਤ ਅਨਸਰ, ਗੁੰਡੇ, ਗੈਂਗਸਟਰ, ਪਤਾ ਨਹੀਂ ਕਿਹੜੇ ਕਿਹੜੇ ਬੰਦੇ ਇੱਥੇ ਅਕਾਲੀ ਦਲ ਦੇ ਮੇਨ ਬੰਦਿਆਂ ਨੂੰ ਫੋਨ ਕਰਕੇ ਧਮਕੀਆਂ ਦੇਈ ਜਾਂਦੇ ਨੇ, ਥਾਣਿਆਂ 'ਚੋਂ ਧਮਕੀਆਂ ਆ ਰਹੀਆਂ ਨੇ। ਸੋ ਇਸ ਲਈ ਕੰਨ ਦੇ ਸਰਕਾਰ ਦੇ ਇਹ ਕੰਨ ਖੋਲ੍ਹਣ ਲਈ, ਪ੍ਰਸ਼ਾਸਨ ਦੇ ਕੰਨ ਖੋਲ੍ਹਣ ਲਈ ਅਕਾਲੀ ਦਲ ਇੱਥੇ ਆਹ ਝਬਾਲ ਚੌਂਕ ਦੇ ਵਿੱਚ ਧਰਨਾ ਦੇਣ ਲੱਗਿਆ ਕਿ ਜੇ ਇਹ ਧੱਕੇਸ਼ਾਹੀ ਨਹੀਂ ਬੰਦ ਕਰੋਗੇ ਫਿਰ ਪੂਰਾ ਪੰਜਾਬ ਜਾਮ ਕਰ ਦਿਆਂਗੇ।
ਇਹ ਮੁਕੰਮਲ ਰੂਪ 'ਚ ਬੰਦ ਕਰ ਰਹੇ ਹੋ ਆ ਜਿਹੜਾ ਚੌਂਕ ਆ ਤੁਸੀਂ?
ਹਲੇ ਅਸੀਂ ਕੁਝ ਘੰਟਿਆਂ ਲਈ ਬੰਦ ਕਰਨ ਲੱਗੇ ਆ। ਸਿਰਫ ਇੱਕ ਸੰਕੇਤ ਦੇਣਾ ਕਿ ਸਰਕਾਰ ਤੇ ਪ੍ਰਸ਼ਾਸਨ ਆਪਣੀਆਂ ਅੱਖਾਂ ਖੋਲੇ, ਇਹ ਅਕਾਲੀ ਦਲ ਆ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਆਵਾਜ਼ ਤੇ ਪੂਰਾ ਪੰਜਾਬ ਬੰਦ ਕਰ ਦਿਆਂਗੇ।
ਸਾਹਿਬ ਝਿੰਜਰ ਸਾਹਿਬ, ਕੱਲ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀ, ਉਹ ਕਹਿੰਦੇ ਕਿ ਤੁਸੀਂ ਪਰਚੇ ਕਰਵਾ ਰਹੇ ਹੋ। ਕੱਲ ਬਿਆਨ ਸੀ ਉਹਨਾਂ ਦਾ, ਕਹਿੰਦੇ ਕਿ ਅਕਾਲੀ ਦਲ ਵੱਲੋਂ ਜਿਹੜੇ ਪਰਚੇ ਕਰਵਾਏ ਗਏ ਸੀ ਜਿਹੜੇ ਪਹਿਲੇ।
ਮੁੱਖ ਮੰਤਰੀ ਦੇ ਇਹੋ ਜਿਹੇ ਹਾਲਾਤ ਨੇ, ਇੰਨੀ ਪੈਲਸ ਦੇ ਵਿੱਚ ਲੋਕ ਨਹੀਂ ਸੀ ਜਿੰਨੇ ਪੁਲਿਸ ਸੀ। ਪੰਜਾਹ ਬੰਦਿਆਂ ਨੂੰ ਸੰਬੋਧਨ ਕਰਕੇ ਮੁੱਖ ਮੰਤਰੀ ਚਲਿਆ ਗਿਆ।
ਕਹਿੰਦੇ ਕਿ ਹੁਣ ਪਰਚੇ ਨਹੀਂ ਹੁੰਦੇ, ਤੁਸੀਂ ਕਹਿ ਰਹੇ ਹੋ ਪਰਚੇ। ਉਹ ਕੱਲ ਦਾ ਬਿਆਨ ਦੀ ਮੈਂ ਗੱਲ ਕਰ ਰਿਹਾ ਹਾਂ।
ਉਹਨੂੰ ਡਿਟੇਲ ਜਲਦੀ ਨਸ਼ਰ ਵੀ ਕਰ ਦਿਆਂਗੇ। ਜਿਹੜੇ ਨੌਜਵਾਨਾਂ ਨੂੰ ਤੰਗ ਪਰੇਸ਼ਾਨ ਕਰਿਆ ਜਾ ਰਿਹਾ, ਪਰਚੇ ਕੀਤੇ ਜਾ ਰਹੇ ਨੇ, ਜਲਦੀ ਡਿਟੇਲ ਵੀ ਦੇ ਦਿਆਂਗੇ ਪੀਸੀ ਕਰਕੇ।
ਉਹਨਾਂ ਦੇ ਬਿਆਨ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਕਿ ਸਾਡੇ ਰਾਜ 'ਚ ਪਰਚੇ ਨਹੀਂ ਹੋ ਰਹੇ। ਉਹ ਕਹਿੰਦੇ ਕਿ ਅਕਾਲੀ ਤੇ ਕਾਂਗਰਸ ਦੇ ਰਾਜ ਦੇ ਵਿੱਚ ਘਰ ਘਰ ਪਰਚੇ ਹੋ ਜਾਂਦੇ ਸੀ।
ਮੁੱਖ ਮੰਤਰੀ ਦੀ ਕਿਸੇ ਗੱਲ ਦਾ ਯਕੀਨ ਹੈ? ਕਿਸੇ ਇੱਕ ਗੱਲ ਦਾ ਦੱਸ ਦਿਓ ਵੀ ਆਹ ਗੱਲ ਦਾ ਯਕੀਨ ਹੋਵੇ। ਮੁੱਖ ਮੰਤਰੀ ਇਤਿਹਾਸ ਦਾ ਸਭ ਤੋਂ ਝੂਠਾ ਮੁੱਖ ਮੰਤਰੀ ਆ, ਤੇ ਮੁੱਖ ਮੰਤਰੀ ਦੇ ਪੱਲੇ ਕੀ ਰਹਿ ਗਿਆ? ਸਾਰੀ ਸਰਕਾਰ ਦਾ ਕੇਜਰੀਵਾਲ ਐਂਡ ਕੰਪਨੀ ਚਲਾਈ ਜਾਂਦੀ ਆ। ਜਿਵੇਂ ਹੁੰਦੀ ਸੀ ਬੰਬੇ ਡੀ ਕੰਪਨੀ ਹੁੰਦੀ ਸੀ, ਉਰੇ ਕੇ ਕੰਪਨੀ ਆ। ਕੇਜਰੀਵਾਲ ਕੰਪਨੀ ਪੰਜਾਬ ਨੂੰ ਲੁੱਟ ਕੇ ਖਾ ਰਹੀ ਆ। ਮੁੱਖ ਮੰਤਰੀ ਅੰਦਰ ਵੜ ਕੇ ਤਾਂ ਧਾਹਾਂ ਮਾਰ ਕੇ ਰੋਂਦਾ, ਕਿਉਂਕਿ ਉਹਦੇ ਪੱਲੇ ਕੱਖ ਨਹੀਂ। ਉਹਨੂੰ ਰੋਜ਼ ਦਬਕਾ ਦੇਂਦੇ, ਤੈਨੂੰ ਬਦਲ ਦਿਆਂਗੇ। ਮੈਂ ਜਿਹੜੀ ਮਾੜੀ ਮੋਟੀ ਮੁੱਖ ਮੰਤਰੀ ਦੇ ਲੱਤਾਂ 'ਚ ਜਾਨ ਆ, ਬੜਕ ਮਾਰ ਮਾੜੀ ਮੋਟੀ।
ਇਹ ਇੰਨਾ ਥੱਲੇ ਨਾ ਲੱਗ, ਇਹਨਾਂ ਨੇ ਤਾਂ ਮੁੜ ਕੇ ਪੰਜਾਬ ਨਹੀਂ ਆਉਣਾ, ਤੂੰ ਤਾਂ ਪੰਜਾਬ 'ਚ ਮੂੰਹ ਦਿਖਾਉਣ ਜੋਗਾ ਰਹਿ ਜਾ ਮਾੜਾ ਮੋਟਾ। ਪਰ ਪਤਾ ਨਹੀਂ ਹੁਣ ਕਿਹੜੀ ਲਾਲਸਾ ਜਾਂ ਕਿਹੜੀ ਨਬਜ ਦੱਬੀ ਹੋਈ ਆ। ਇਹ ਮੁੱਖ ਮੰਤਰੀ ਬਿਲਕੁਲ ਜਿਹੜਾ ਕਹਿੰਦਾ ਸੀ ਦਬਦਾ ਕਿੱਥੇ, ਅੱਜ ਲੰਬਾ ਪਿਆ।
ਉਹ ਕਹਿੰਦੇ ਕਿ ਤੁਸੀਂ ਜ਼ਮੀਨ ਤਲਾਸ਼ਣ ਦੇ ਵੇਖ ਰਹੇ ਹੋ, ਜੋ ਅਕਾਲੀ ਦਲ, ਕਾਂਗਰਸ, ਬਾਕੀ ਪਾਰਟੀ ਦੀ ਗੱਲ ਮੁੱਖ ਮੰਤਰੀ ਕਰ ਰਹੇ ਆ। ਉਹ ਕਹਿੰਦੇ ਸੀਟ ਤੇ ਸਾਡੀ ਪੱਕੀ ਆ, ਹਰਮੀਤ ਸਿੰਘ ਸੰਧੂ ਸੀਟ ਲੈ ਜਾਣਗੇ। ਦਲ ਬਦਲੂਆਂ ਨੂੰ ਕਿਤੇ ਕੋਸਿਆ ਜਾਂਦਾ ਸੀ, ਅੱਜ ਦਲ ਬਦਲੂਆਂ ਦੇ ਸਿਰ ਤੇ ਟਿਕਟਾਂ ਲੜੀਆਂ ਜਾ ਰਹੀਆਂ।
ਜੇ ਸੀਟ ਪੱਕੀ ਹੁੰਦੀ ਤਾਂ ਫਿਰ ਅਕਾਲੀ ਦਲ ਦੇ ਬੰਦਿਆਂ ਨੂੰ ਪੱਟ ਕੇ ਨਾ ਉਧਰ ਲਿਆਇਆ ਜਾਂਦਾ। ਆ ਜਿਹੜੇ ਬੇਈਮਾਨੀ ਕਰਕੇ ਗਏ ਨੇ, ਲੋਕ ਵੀ ਸਿਖਾਉਣਗੇ, ਦੱਸਣਗੇ ਕਿ ਬੰਦਾ ਵੱਡਾ ਨਹੀਂ ਹੁੰਦਾ, ਪਾਰਟੀ ਵੱਡੀ ਹੁੰਦੀ ਆ। ਉਹੀ ਪਾਰਟੀ ਸੀ ਜਿਹਨੇ ਤਿੰਨ ਵਾਰ ਐਮਐਲਏ ਬਣਾਇਆ ਸੀ ਤੇ ਉਹੀ ਪਾਰਟੀ ਆ ਜਿਹਨੇ ਅੱਜ ਹਰਮੀਤ ਸੰਧੂ ਦੀਆਂ ਲੱਤਾਂ ਕੰਬਣ ਲਾਈਆਂ ਹੋਈਆਂ ਨੇ ਤੇ ਉਹੀ ਹਰਮੀਤ ਸੰਧੂ ਅੱਜ ਪਿੰਡਾਂ ਦੇ ਵਿੱਚ ਦਬਕੇ ਮਾਰਦਾ ਫਿਰਦਾ।
ਨਾਰਾਜ਼ਗੀ ਕੀ ਹੋ ਗਈ ਹਰਮੀਤ ਸਿੰਘ ਸੰਧੂ ਨਾਲ? ਪਾਰਟੀ ਛੱਡ ਕੇ ਉਧਰਲੇ ਪਾਸੇ ਚੱਲ ਗਏ।
ਉਹ ਇਹ ਲੋਕਾਂ ਨੂੰ ਲਾਲਸਾ ਹੁੰਦੀ ਆ। ਸਰਕਾਰ ਕੋਲ ਦੋ ਗੱਲਾਂ ਹੁੰਦੀਆਂ ਨੇ, ਜਾਂ ਤਾਂ ਲਾਲਚ ਵੱਡਾ ਦੇ ਦਿੰਦੇ ਨੇ ਜਾਂ ਫਿਰ ਕੋਈ ਨਬਜ਼ ਦੱਬ ਲੈਂਦੇ ਨੇ। ਇਹ ਹੁਣ ਸਮਾਂ ਆਉਣ ਤੇ ਦੱਸਾਂਗੇ ਕਿ ਹਰਮੀਤ ਸੰਧੂ ਨੂੰ ਵੱਡਾ ਲਾਲਚ ਦਿੱਤਾ ਗਿਆ, ਨਬਜ਼ ਦੱਬੀ ਗਈ ਆ। ਪਰ ਦੋਨੇ ਰੂਪਾਂ ਦੇ ਵਿੱਚ ਲੰਬੇ ਸਮੇਂ 'ਚ ਨੁਕਸਾਨ ਹਰਮੀਤ ਸੰਧੂ ਦਾ ਹੀ ਹੋਣਾ।
ਅੱਛਾ, ਪੁਲਿਸ ਪ੍ਰਸ਼ਾਸਨ ਦੇ ਵਰਖਲਾਫ ਹੋ ਤੁਸੀਂ, ਚਾਰ ਚੁਫੇਰੇ ਤੁਹਾਡੇ ਪੁਲਿਸ ਪ੍ਰਸ਼ਾਸਨ ਲੱਗਾ ਵਾ। ਕੀ ਇਹ ਕਵਾਇਦ ਚੱਲਦੀ ਆਉਂਦੀ ਹੈ? ਜਿੱਦਾਂ ਉਹ ਕਿਹਾ ਸੀ ਮੁੱਖ ਮੰਤਰੀ ਸਾਹਿਬ ਨੇ, ਅਕਾਲੀ ਦਲ ਆ ਗਿਆ, ਅਕਾਲੀ ਦਲ ਕਹਿੰਦੇ ਪਰਚੇ ਕਰਾਉਂਦਾ, ਕਾਂਗਰਸ ਆ ਗਈ ਕਹਿੰਦੇ ਕਾਂਗਰਸ ਪਰਚੇ ਕਰਾਉਂਦੀ ਆ, ਅੱਜ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ।
ਹੁੰਦੀ ਸੀ, ਪਰ ਇੰਨਾ ਧੱਕਾ ਨਹੀਂ ਕਦੇ ਹੋਇਆ ਵੀ ਜਮੇ ਨਿਰਾ ਪੂਰਾ ਤੁਸੀਂ ਸਾਰਾ ਕੁਝ ਹੀ ਮਤਲਬ ਇੰਨਾ ਤਾਲਿਬਾਨ ਬਣਾ ਦਿਓ। ਅੱਜ ਤਰਨਤਾਰਨ ਤਾਲਿਬਾਨ ਬਣ ਗਿਆ, ਤਰਨਤਾਰਨ ਤਰਨਤਾਰਨ ਨਹੀਂ ਰਿਹਾ, ਤਰਨਤਾਰਨ ਤਾਲਿਬਾਨ ਬਣਿਆ ਹੋਇਆ।
ਅਗਲੀ ਰਣਨੀਤੀ ਕੀ ਅੱਜ ਦੇ ਧਰਨੇ ਤੋਂ ਬਾਅਦ ਹੁਣ ਦੇ ਵਿੱਚ?
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਥੋੜੇ ਸਮੇਂ 'ਚ ਧਰਨੇ 'ਤੇ ਪਹੁੰਚ ਰਹੇ ਨੇ, ਉਹ ਤੋਂ ਬਾਅਦ ਅਗਲੀ ਨੀਤੀ ਪ੍ਰਧਾਨ ਸਾਹਿਬ ਆਪ ਦੱਸਣਗੇ।
ਤਰਨਤਾਰਨ ਨੂੰ ਵੇਖਦੇ ਕਿਵੇਂ ਹੋ ਜਿਮਨੀ ਚੋਣ ਤਰਨਤਾਰਨ ਵਾਲੀ?
ਵਧੀਆ ਰਿਜ਼ਲਟ ਆਊਗਾ, ਸੰਗਤ ਦਾ ਬਹੁਤ ਪਿਆਰ ਮਿਲ ਰਿਹਾ ਤੇ ਵਧੀਆ ਰਿਜ਼ਲਟ ਦੇਵਾਂਗੇ।
ਬੀਜੇਪੀ, ਕਾਂਗਰਸ, ਮਨਦੀਪ ਸਿੰਘ ਤੇ ਆਮ ਆਦਮੀ ਪਾਰਟੀ ਨਾਲ ਸਾਰਿਆਂ ਨੂੰ ਕਿੱਥੇ ਰੱਖ ਕੇ ਵੇਖਦੇ?
ਜਿੰਨੀ ਸਾਰਿਆਂ ਨੂੰ ਵੋਟ ਪੈਣੀ, ਉਨੀ ਇਕੱਲੇ ਇਕੱਲੇ ਨੂੰ ਪੈਣੀ।
ਤਰਨਤਾਰਨ ਦੇ ਵਿੱਚ ਮੌਜੂਦ ਆ, ਪ੍ਰੋਟੈਸਟ ਹੋ ਰਿਹਾ ਵਾ, ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਪੁਲਿਸ ਪ੍ਰਸ਼ਾਸਨ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕਰ ਰਿਹਾ। ਝਬਾਲ ਚੌਂਕ ਦੇ ਵਿੱਚ ਆ ਤਰਨਤਾਰਨ, ਜਿੱਥੇ ਅਕਾਲੀ ਦਲ ਦਾ ਮੁੱਖ ਦਫ਼ਤਰ ਆ, ਉਹਦੇ ਨੇੜੇ ਹੀ ਧਰਨਾ ਲਾਤਾ ਗਿਆ ਵਾ, ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਕਾਰਨ ਬਾਰੇ ਆਪਾਂ ਹੁਣੇ ਗੱਲ ਕੀਤੀ ਝਿੰਜਰ ਸਾਹਿਬ ਨਾਲ, ਹੁਣ ਸਾਡੇ ਨਾਲ ਕੰਵਰਜੀਤ ਸਿੰਘ ਰੋਜੀ ਬਰਗੰਦੀ ਜੁੜ ਚੁੱਕੇ ਆ। ਗੁਰਫਤਿਹ ਸਾਂਝ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾਰਨ ਕੀ ਸੀ ਇਸ ਧਰਨੇ, ਥੋੜਾ ਦੱਸ ਦਿਓ।
ਆਹ ਦੇਖੋ, ਜਿਹੜੀਆਂ ਸਰਕਾਰ ਆਪਣੀਆਂ ਬੜੀਆਂ ਕੋਝੀਆਂ ਹਰਕਤਾਂ ਤੇ ਆ ਗਈ। ਇਲੈਕਸ਼ਨ ਹੁੰਦੇ ਆ, ਇਲੈਕਸ਼ਨ ਲੜੇ ਜਾਂਦੇ ਆ, ਬਾਈ ਇਲੈਕਸ਼ਨ ਹਰ ਸਰਕਾਰਾਂ ਚ ਆਉਂਦੇ ਆ, ਪਰ ਜਿਸ ਤਰ੍ਹਾਂ ਆਹ ਸਰਕਾਰ ਧੱਕੇਸ਼ਾਹੀ ਕਰ ਰਹੀ ਆ ਸਾਡੇ ਵਰਕਰਾਂ ਤੇ, ਸਾਡੇ ਸਰਪੰਚਾਂ ਤੇ, ਸਾਰਿਆਂ ਤੇ ਆ ਪਰਚੇ ਦਰਜ ਕਰਕੇ ਤਾਂ ਕਿ ਇਹਨਾਂ ਦੇ ਇਹਨਾਂ ਨੂੰ ਇਲੈਕਸ਼ਨ ਕੈਂਪੇਨ ਦੇ ਵਿੱਚ ਨਾ ਆਇਆ ਜਾਵੇ, ਡਰਾ ਬਣਾਇਆ ਜਾ ਰਿਹਾ, ਉਹਨਾਂ ਨੂੰ ਧਮਕਾਇਆ ਜਾ ਰਿਹਾ। ਉਸ ਦੇ ਸਬੰਧ ਵਿੱਚ ਆਹ ਧਰਨਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹਰਾਂ ਦੀ ਰਹਿਨਮਾਈ ਹੇਠਾਂ ਲੱਗ ਰਿਹਾ, ਤਾਂ ਕਿ ਜੋ ਆ ਸਰਕਾਰ ਧੱਕੇ ਕਰ ਰਹੀ ਹੈ ਤੇ ਜੋ ਹਰਮੀਤ ਸਿੰਘ ਸੰਧੂ ਧੱਕੇ ਕਰ ਰਿਹਾ, ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਰੋਜੀ ਜੀ, ਕੱਲ ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ ਸੀ, ਉਹ ਕਹਿੰਦੇ ਕਿ ਸਾਡੀ ਸਰਕਾਰ ਦੇ ਵਿੱਚ ਅਸੀਂ ਝੂਠੇ ਪਰਚੇ ਨਹੀਂ ਕਰਦੇ, ਕੱਲ ਦਾ ਬਿਆਨ ਉਹਨਾਂ ਦਾ। ਉਹ ਕਹਿੰਦੇ ਅਕਾਲੀ ਹੁਣ ਕਾਂਗਰਸੀ ਹੁਣ ਉਹਨਾਂ ਨੇ ਪਰਚੇ ਕਰਾਏ ਸੀ, ਘਰ ਘਰ ਪਰਚੇ ਸੀ, ਤੁਸੀਂ ਕਹਿ ਰਹੇ ਹੋ ਕਿ ਅੱਜ ਹੀ ਪਰਚੇ ਹੋ ਰਹੇ।
ਯਾਰ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਆਹ ਜਿਹੜੀ ਆ ਇਲੈਕਸ਼ਨ ਆ, ਇਲੈਕਸ਼ਨ ਹੋਣ ਦਿਓ। ਪਰਚੇ ਜਿੰਨੇ ਝੂਠੇ ਕਰਾਏ ਆ, ਜਿੰਨਾ ਇਹਨਾਂ ਨੇ ਹਰ ਇਲੈਕਸ਼ਨ 'ਚ ਵੈਸੇ ਵੀ ਪਰਚੇ ਤਾਂ ਇਹਨਾਂ ਨੇ ਐਸ ਬਣਾ ਰਹੇ ਆ ਜਿਵੇਂ ਹ- ਇਹ ਬੰਦੇ ਦਾ ਦੇਖੋ ਜ਼ਿੰਦਗੀ ਖਰਾਬ ਕਰਨ ਦਾ ਮਸਲਾ ਹੁੰਦਾ, ਪਰਚਾ ਕਰਕੇ ਅਗਲੇ ਨੂੰ ਸਾਰੀ ਉਮਰ ਲਈ ਦਾਗੀ ਕਰ ਦਿੰਦੇ ਆ। ਤੇ ਮੈਨੂੰ ਲੱਗਦਾ ਵੀ ਜਿੰਨੇ ਇਹ ਸਰਕਾਰ 'ਚ ਪਰਚੇ ਨਜਾਇਜ਼ ਹੋਏ ਆ, ਲੋਕਾਂ ਨੂੰ ਡਰਾਉਣ ਲਈ, ਲੋਕਾਂ ਨੂੰ ਧਮਕਾਉਣ ਲਈ, ਲੋਕਾਂ ਨੂੰ ਘਰੇ ਬਿਠਾਉਣ ਲਈ, ਓਨੇ ਪਰਚੇ ਕਦੀ ਕਿਸੇ ਨੇ ਦਿੱਤੇ ਨਹੀਂ ਸੀਗੇ। ਤੇ ਆਹ ਜਿਹੜਾ ਪਰਚੇ ਆ ਕਰ ਰਹੇ ਆ ਨਾ ਝੂਠੇ ਆਹ ਵਰਕਰਾਂ ਤੇ, ਇਹਨਾਂ ਦਾ ਇਹਨਾਂ ਨੂੰ ਵੇਖਿਓ ਤੁਸੀਂ ਬਹੁਤ ਇਲੈਕਸ਼ਨ ਗਿਆਰਾਂ ਤਰੀਕ ਨੂੰ ਇਲੈਕਸ਼ਨ ਆ, ਉਸ ਇਲੈਕਸ਼ਨ ਦੇ ਵਿੱਚ ਵੇਖਿਓ ਇੱਥੋਂ ਦੀ ਸੰਗਤ ਮੂੰਹ ਤੋੜ ਜਵਾਬ ਦੇਊਗੀ।
ਰੋਜੀ ਜੀ, ਕੱਲ ਦਾ ਇੱਕ ਹੋਰ ਬਿਆਨ ਸੀ ਉਹਨਾਂ ਦਾ, ਉਹ ਕਹਿੰਦੇ ਕਿ ਆਮ ਘਰਾਂ ਦੇ ਕਾਕੇ ਆ ਸਾਡੇ ਕੋਲ ਜਿਹੜੇ ਜਿੱਤੇ ਆ, ਅਸੀਂ ਵੱਡੇ ਵੱਡੇ ਧਨਾੜ ਹਰਾਤੇ। ਕਹਿੰਦੇ ਕਹਿੰਦੇ ਕਿ ਅਕਾਲੀ ਦਲ ਹੋਵੇ, ਕਾਂਗਰਸ ਹੋਵੇ ਜਾਂ ਬੀਜੇਪੀ, ਸਾਰਿਆਂ ਨੂੰ ਕਹਿ ਰਹੇ ਆ। ਉਹਨਾਂ ਦਾ ਬਖਲਾਇਆ ਹੀ ਤਾਂ ਵਾ ਜੋ ਮਾਨ ਸਾਹਿਬ ਦਾ ਬਿਆਨ ਸੀ।
ਯਾਰ ਬਾਈ ਤੋਂ ਬਾਅਦ ਆ ਜਿੱਤੇ ਆ, ਬਾਨਵੇਂ ਐਮਐਲਏ ਬਣੇ ਆ, ਉਸ ਤੋਂ ਬਾਅਦ ਜਿੰਨੇ ਬਾਈ ਇਲੈਕਸ਼ਨ ਆਏ ਆ, ਇਹਨਾਂ ਦਾ ਆਮ ਆਦਮੀ ਘਰ ਦਾ ਬੰਦਾ ਕਿਹੜਾ ਸੀ ਆ? ਮਤਲਬ ਕਿ ਗਿੱਦੜਬਾਹਾ ਆਮ ਆਦਮੀ ਸੀ ਜਾਂ ਆ ਤਰਨਤਾਰਨ ਆਮ ਆਦਮੀ ਸੀ ਜਾਂ ਜਿਹੜੇ ਹੋਰ ਆ ਆਪਣਾ ਚੱਬੇਵਾਲ ਆਮ ਆਦਮੀ ਸੀ? ਕਿਉਂਕਿ ਇਹਨਾਂ ਕੋਲ ਆ ਮਤਲਬ ਕਿ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੂੰ ਡਰਾ ਧਮਕਾ ਕੇ ਇਲੈਕਸ਼ਨ ਲੜਾ ਰਹੇ ਆ। ਤੇ ਯਾਰ ਜਦੋਂ ਸਵੇਰੇ ਉੱਠਦੇ ਆ ਸਾਰੇ, ਜੇ ਇਹਨੂੰ ਐਡਾ ਸੁਖਬੀਰ ਸਿੰਘ ਬਾਦਲ ਕਹਿ ਦਿੰਦੇ ਆ ਵੀ ਅਕਾਲੀ ਦਲ ਖਤਮ ਹੋ ਗਿਆ, ਜੇ ਇਹਨੂੰ ਇੰਨਾ ਹੀ ਜੇ ਡਰ ਆ ਤੇ ਤਾਂ ਹੀ ਨਾਂ ਲੈਂਦਾ ਨਾ, ਜੇ ਨਹੀਂ ਡਰ ਤਾਂ ਕਿਉਂ ਘਬਰਾਉਂਦਾ ਸਰਦਾਰ ਸੁਖਬੀਰ ਸਿੰਘ ਬਾਦਲ?
ਹਰਮੀਤ ਸਿੰਘ ਸੰਧੂ ਕਹਿੰਦੇ ਹੁੰਦੇ ਕਿ ਟੋਪੀਆਂ ਵਾਲੇ ਤੇ ਵਿਸ਼ਵਾਸ ਨਾ ਕਰਿਓ ਕਦੇ ਵੀ। ਉਹਨਾਂ ਦੀ ਵੀਡੀਓ ਆ ਜਿਹੜੀਆਂ ਚੈਨਲਾਂ ਤੇ ਚੱਲੀਆਂ ਸੀ, ਅੱਜ ਉਹ ਉਹਨਾਂ ਦੇ ਨਾਲ ਬੈਠੇ ਹੋਏ।
ਯਾਰ ਦੇਖੋ, ਆ ਇਹੋ ਜਿਹੇ ਲੋਕ ਹੀ ਆ ਜਿਹੜੇ ਪਾਰਟੀ ਨੂੰ ਢਾਹ ਲਾਉਂਦੇ ਆ, ਜਿਹੜੇ ਆਪਦੇ ਨਿੱਜੀ ਫਾਇਦੇ ਲੈ ਕੇ, ਆਪਦੇ ਹਲਕਿਆਂ ਦੇ ਫਾਇਦੇ ਲੈ ਕੇ। ਉਸ ਤੋਂ ਬਾਅਦ ਆਪਾਂ ਅੱਜ ਕਹਿ ਦਿੰਦੇ ਆ ਅਕਾਲੀ ਦਲ ਕਮਜ਼ੋਰ ਹੋ ਗਿਆ। ਕਿਉਂ ਕਮਜ਼ੋਰ ਹੋਇਆ? ਇਹਨਾਂ ਇਨਸਾਨਾਂ ਦੀ ਕਰਕੇ। ਕਿਉਂਕਿ ਜਦੋਂ ਹਮੇਸ਼ਾ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੰਨਾ ਵਿਸ਼ਵਾਸ ਕਰਕੇ ਇਹਨਾਂ ਬੰਦਿਆਂ ਤੇ, ਉਹਨਾਂ ਤੇ ਵਿਸ਼ਵਾਸ ਕਰਕੇ ਉਹਨਾਂ ਦੇ ਕੰਮ ਕੀਤੇ, ਉਹਨਾਂ ਨੂੰ ਪੋਲੀਟੀਕਲੀ ਤਗੜਾ ਕੀਤਾ, ਉਹਨਾਂ ਨੂੰ ਹਲਕਿਆਂ 'ਚ ਤਗੜਾ ਕੀਤਾ, ਤੇ ਉਸ ਤੋਂ ਬਾਅਦ ਜਦੋਂ ਇਹੋ ਜਿਹੇ ਇਨਸਾਨ ਧੋਖਾ ਦੇ ਕੇ ਚਲੇ ਜਾਂਦੇ ਆ, ਭੱਜ ਜਾਂਦੇ ਆ, ਤਾਂ ਫਿਰ ਕੀ ਕਰੇ ਪਾਰਟੀ ਵਿੱਚ? ਸੋ ਇਸ ਕਰਕੇ ਜਿਹੜੇ ਆ ਇਨਸਾਨ ਆ, ਇਹ ਆ ਉਹ ਜਿਵੇਂ ਕਹਿੰਦੇ ਆ ਵੀ ਪਤਾ ਨਹੀਂ ਕਿਹੜੋ ਕਿਹੜੇ ਪੈਰ ਤੇ ਇਹਨਾਂ ਨੇ ਘੁੰਮ ਜਾਣਾ ਹੁੰਦਾ। ਠੀਕ ਆ, ਅੱਜ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਗਾਲਾਂ ਕੱਢਦੇ ਸੀਗੇ, ਕਹਿੰਦੇ ਸੀਗੇ ਵੀ ਟੋਪੀਆਂ ਵਾਲਿਆਂ ਤੇ ਵਿਸ਼ਵਾਸ ਨਾ ਕਰਿਓ, ਤੇ ਅੱਜ ਕੀ ਗੱਲ, ਕਿਹੜੀ ਵਾਸ਼ਿੰਗ ਮਸ਼ੀਨ 'ਚ ਪਾਤਾ ਹਰਮੀਤ ਸਿੰਘ ਨੂੰ ਤੇ ਕਿਹੜੀ ਵਾਸ਼ਿੰਗ ਮਸ਼ੀਨ 'ਚ ਪਾਤਾ ਭਗਵੰਤ ਸਿੰਘ ਮਾਨ ਨੂੰ ਜਾਂ ਕੇਜਰੀਵਾਲ ਨੂੰ ਜਾਂ ਸਿਸੋਦੀਆ ਨੂੰ, ਵੀ ਜਿਹੜੇ ਅੱਜ ਉਹ ਚੰਗੇ ਹੋ ਗਏ।
ਇੱਕ ਸ਼ਾਮ ਦਾਮ ਦੰਡ ਭੇਦ ਦੀ ਗੱਲ ਹੋਈ, ਸਿਸੋਦੀਆ ਸਾਹਿਬ ਤੁਸੀਂ ਜ਼ਿਕਰ ਕੀਤਾ ਵਾ, ਕੀ ਲੱਗਦਾ ਉਹ ਵਰਤੇ ਜਾ ਰਹੇ ਹੁਣ?
ਯਾਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਹਰ ਇੱਕ ਨੂੰ, ਮੈਂ ਕਿਹਾ ਇਸ ਮਨੀਸ਼ ਸਿਸੋਦੀਆ ਦੇ ਬਿਆਨ ਤੋਂ ਤੁਸੀਂ ਅੰਦਾਜ਼ਾ ਲਾਓ ਵੀ ਬੇਅਦਬੀ ਕਿਹਨੇ ਕੀਤੀ ਹੈ। ਜਦੇ ਅੱਜ ਆਹ ਇਹੋ ਜਿਹੇ ਬਿਆਨ ਦੇ ਰਹੇ ਆ, ਇਹਨਾਂ ਨੇ ਅਗਲੇ ਇਲੈਕਸ਼ਨ ਤੱਕ ਪੰਜਾਬ ਦੀ ਆਬੋ ਹਵਾ ਇੰਨੀ ਗਲਤ ਗੰਦੀ ਕਰ ਦੇਣੀ ਆ, ਕਿਸੇ ਮਤਲਬ ਕਿ ਜੋ ਵੀ ਇਹਨਾਂ ਦਾ ਵੱਧ ਤੋਂ ਵੱਧ ਹੋਊਗਾ ਕੋਸ਼ਿਸ਼ ਤਾਂ ਕਿ ਸਾਰੇ ਨਾ ਸਾਰੇ ਮਤਲਬ ਕਿ ਲੋਕਾਂ ਨੂੰ ਖਰਾਬ ਕਰਨ ਲਈ, ਇਲੈਕਸ਼ਨ ਜਿੱਤਣ ਲਈ। ਪਰ ਲੋਕ ਜਿਹੜੀ ਸੰਗਤ ਆ ਪੰਜਾਬ ਦੀ ਉਹ ਬੜੀ ਸਿਆਣੀ ਆ, ਬਾਈ ਚੋਂ ਭੁਲੇਖੇ ਨਾਲ ਇਹਨਾਂ ਨੂੰ ਵੋਟਾਂ ਪਾ ਗਏ ਆ, ਪਰ ਸਤਾਈ ਦੇ ਵਿੱਚ ਤੁਸੀਂ ਦੇਖਿਓ ਇਹਨਾਂ ਦੀਆਂ ਹਰ ਸੀਟ ਤੇ ਜ਼ਮਾਨਤ ਜ਼ਬਤ ਹੋਊਗੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਬਣੂ।
ਰੋਜੀ ਤੁਸੀਂ ਬੇਅਦਬੀਆਂ ਜ਼ਿਕਰ ਕੀਤਾ, ਪਰ ਤੁਹਾਨੂੰ ਕੋਸਿਆ ਜਾਂਦਾ ਕਿ ਤੁਹਾਡੀ ਸਰਕਾਰ 'ਚ ਬੇਅਦਬੀਆਂ ਹੋਈਆਂ, ਸ਼ਾਇਦ ਤੁਹਾਡੀ ਸੀ।
ਇਹ ਯਾਰ ਤੁਸੀਂ ਮੈਨੂੰ ਇੱਕ ਦੱਸੋ, ਜੇ ਅਸੀਂ ਕੀਤੀਆਂ ਤਾਂ ਦੋ ਸਰਕਾਰਾਂ ਬੇਅਦਬੀ ਤੇ ਬਣ ਗਈਆਂ ਤੇ ਫੜ ਲੈਣ, ਫਿਰ ਫੜਦੇ ਕਿਉਂ ਨਹੀਂ? ਕਿਉਂ ਨਹੀਂ ਅੰਦਰ ਦਿੰਦੇ? ਕੋਈ ਲੀਡਰ ਸਾਡਾ ਅੰਦਰ ਦਿੱਤਾ ਇਹਨਾਂ ਨੇ ਬੇਅਦਬੀ?
ਅਮਰਿੰਦਰ ਸਿੰਘ ਦਾ ਕਹਿਣਾ ਕਿ ਪੈਣਾ ਉਧਰਲੇ ਪਾਸੇ ਆ, ਬਾਅਦ ਦੇ ਇਹ ਕਾਰਨ ਕੀ ਹੈ? ਇਹ ਸਭ ਸ਼ੋਸ਼ੇਬਾਜ਼ੀਆਂ।
ਇਹ ਯਾਰ ਮੈਂ ਅਸੀਂ ਤਾਂ ਕਹਿੰਦੇ ਆ ਵੀ ਜਿੰਨਾ ਨੇ ਵੇਖੋ ਕਾਂਗਰਸ ਨੇ ਵੀ ਸਿਆਸਤ ਕੀਤੀ ਆ ਬੇਅਦਬੀ ਤੇ, ਤੇ ਆ ਵੀ ਕਰ ਰਹੇ ਆ, ਤੇ ਜਿੰਨੇ ਵੀ ਸਿਆਸਤ ਕੀਤੀ ਹੈ ਬੇਅਦਬੀ ਤੇ ਉਹਨੂੰ ਕਿਸੇ ਨਾ ਇੱਕ ਨਾ ਇੱਕ ਦਿਨ ਭੁਗਤਣਾ ਜ਼ਰੂਰ ਪਊਗਾ।
ਧੰਨਵਾਦ ਜੀ। ਦੋ ਹਜ਼ਾਰ ਪੰਦਰਾਂ ਚ ਹੋਈਆਂ ਬੇਅਦਬੀਆਂ ਦਾ ਰੋਜੀ ਨੇ ਜ਼ਿਕਰ ਕੀਤਾ ਕਿ ਜਿਹੜਾ ਸਿਆਸਤ ਕਰੂਗਾ ਉਹਨੂੰ ਭੁਗਤਣਾ ਪੈ ਜਾਊਗਾ। ਅੱਜ ਤਰਨਤਾਰਨ ਦੇ ਵਿੱਚ ਆ ਤੇ ਤਰਨਤਾਰਨ ਦੇ ਵਿੱਚ ਅਕਾਲੀ ਦਲ ਬਾਦਲ ਕੈਡਰ ਵੱਲੋਂ ਜੇ ਆਪਾਂ ਗੱਲ ਕਰੀਏ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਪ੍ਰੋਟੈਸਟ ਆ ਕਿ ਆਮ ਆਦਮੀ ਪਾਰਟੀ ਵੱਲੋਂ ਝੂਠੇ ਪਰਚੇ ਕਰਵਾਏ ਜਾ ਰਹੇ ਆ। ਖਾਸ ਕਰਕੇ ਜੇ ਆਪਾਂ ਗੱਲ ਕਰੀਏ ਅਕਾਲੀ ਦਲ ਦੇ, ਉਹ ਕਹਿੰਦੇ ਬੁਖਲਾਏ ਹੋਏ ਆ ਅਕਾਲੀ ਦਲ ਦੀ ਜਿੱਤ ਦਾ ਕਾਰਨ ਕਿ ਬੁਖਲਾਹਟ ਦੇ ਵਿੱਚ ਅਕਾਲੀ ਦਲ ਤੇ ਪਰਚੇ ਕਰਵਾਏ ਜਾ ਰਹੇ ਆ।